ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਅੱਜ ਮੈਂ ਵੀਡੀਓ ਬਣਾਉਣ ਲੱਗਿਆ, ਇਹ ਖਾਸ ਕਰਕੇ ਕਿਸਾਨ ਵੀਰਾਂ ਲਈ ਆ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੀ ਇਹ ਨੈਨੋ ਡੀਏਪੀ ਦੀ ਸੀਸੀ ਨਾਲ ਦੇ ਕੇ ਕਿਸਾਨਾਂ ਦੀ ਲੁੱਟ ਕਰ ਰਹੇ ਨੇ, ਉਹਦੇ ਵਿਰੁੱਧ ਅੱਜ ਆਪਾਂ ਆਵਾਜ਼ ਉਠਾਉਣ ਲੱਗੇ ਆ ਤੇ ਸਾਡਾ ਤੁਸੀਂ ਕਿਸਾਨ ਵੀਰੋ ਸਾਥ ਦਿਓ। ਸਭ ਨੂੰ ਪਤਾ ਵੀ ਹੁਣ ਆਲੂਆਂ ਦੀ ਬਿਜਾਈ ਆਉਣੀ ਆ ਮਹੀਨੇ ਤੱਕ ਤੇ 10ਵੇਂ ਮਹੀਨੇ ਦੇ ਅਖੀਰ ਤੱਕ ਕਣਕ ਦੀ ਯਾਨੀ ਕਿ ਬਿਜਾਈ ਹੋਣ ਲੱਗ ਜਾਂਦੀ ਆ ਕੱਤੇ ਦੇ ਅਖੀਰ 'ਚ। ਜਿਹੜਾ ਡੀਏਪੀ ਦੀ ਖਾਦ ਆ, ਇਹ ਕਿਸਾਨ ਨੂੰ ਜ਼ਰੂਰੀ ਹੈਗੀ ਹੈਗੀ ਆ, ਪਰ ਇਹਦੀ ਹਰ ਸਾਲ ਕਿੱਲਤ ਆਉਣ ਲੱਗ ਗਈ ਵੱਡੀ ਆਲੂਆਂ ਦਾ ਕਰਕੇ। ਜਿਹਦੀ ਉਹ ਕਿੱਲਤ ਆਉਂਦੀ ਆ, ਜ਼ਮੀਨੀ ਰਕਬਾ ਤਾਂ ਘਟਣ ਲੱਗ ਗਿਆ, ਖਾਦ ਦੀ ਮਾਤਰਾ ਪਰ ਵੱਧ ਗਈ। ਉਹ ਜਿਹੜੀ ਕਿੱਲਤ ਆਉਂਦੀ ਆ, ਫਿਰ ਜਿਹੜੀ ਅਫਸਰਸ਼ਾਹੀ ਆ ਤੇ ਨਾਲ ਦੁਕਾਨਾਂ ਨਾਲ ਰਲ ਕੇ ਫਿਰ ਇਹ ਹੱਥ ਰੰਗਦੇ ਆ ਆਪਦੇ। ਮੈਨੂੰ ਕਈ ਸੁਸਾਇਟੀਆਂ ਵਾਲਿਆਂ ਨੇ ਤੇ ਦੁਕਾਨ ਵਾਲਿਆਂ ਨੇ ਦੱਸਿਆ ਵੀਰਾਂ ਨੇ, ਜਿਹੜਾ ਸੁਸਾਇਟੀਆਂ ਦੇ ਵਿੱਚ ਹੁਣ ਡੀਏਪੀ ਆਉਂਦਾ ਗਾ, ਇੱਕ ਯਾਨੀ ਕਿ ਟਰੱਕ 600 ਗੱਟਾ ਹੁੰਦਾ, ਉਹਦੇ ਨਾਲ ਇਹ ਤਕਰੀਬਨ 250 ਸੀਸੀ ਡੀਏਪੀ, ਨੈਨੋ ਡੀਏਪੀ ਦੀ ਦਿੰਦੇ ਆ, ਜਿਹਦੀ ਕੀਮਤ ਹੈਗੀ ਆ 300, 600 ਰੁਪਈਆ ਸੀਸੀ ਦੀ। ਇਹ ਦੋ ਬੋਰੀਆਂ ਦੇ ਮਗਰ ਇੱਕ ਨੈਨੋ ਡੀਏਪੀ ਦੀ ਐਪਕੋ ਵਾਲੇ, ਖਾਸ ਕਰਕੇ ਜਿਹੜਾ ਪੰਜਾਬ ਦਾ ਐਗਰੀਕਲਚਰ ਵਿਭਾਗ ਆ, ਖੇਤੀਬਾੜੀ ਯੂਨੀਵਰਸਿਟੀ ਆ, ਇਹ ਇਹਨੂੰ ਨਕਾਰ ਚੁੱਕੀ ਆ ਨੈਨੋ ਡਾਈ ਨੂੰ ਵੀ ਤੇ ਨੈਨੋ ਯੂਰੀਏ ਨੂੰ ਵੀ, ਵੀ ਇਹ ਸਮਰੱਥਾ ਨਹੀਂ ਹੈਗੀ ਇਹਦੇ ਵਿੱਚ। ਫਿਰ ਇਹ ਕਿਉਂ ਕਿਸਾਨਾਂ ਦੀ ਲੁੱਟ ਕੀਤੀ ਜਾਂਦੀ ਹੈ, ਕਿਉਂ ਕਿਸਾਨਾਂ ਤੇ ਥੋਪਿਆ ਜਾਂਦਾ? ਠੀਕ ਆ, ਆਲੂ ਵਾਲਿਆਂ ਦਾ ਰਕਬਾ ਵੱਡਾ ਹੁੰਦਾ ਗਾ, ਉਹ ਵੀਰ ਲੈ ਵੀ ਲੈਂਦੇ ਆ, ਪਰ ਉਹਨਾਂ ਦੀ ਮਜਬੂਰੀ ਬਣ ਜਾਂਦੀ ਆ, ਸ਼ੌਂਕ ਤਾਂ ਉਹਨਾਂ ਦਾ ਵੀ ਨਹੀਂ ਹੁੰਦਾ ਕੋਈ। ਇਹ ਧੱਕੇ ਨਾਲ ਜਦੋਂ ਸੁਸਾਇਟੀਆਂ ਦਾ ਸਮਾਨ ਦੇ ਰਹੇ ਆ, ਦੋ ਬੋਰੀਆਂ ਮਗਰ ਇੱਕ ਡੀਏਪੀ ਦੀ ਨੈਨੋ ਸੀਸੀ ਦੇ ਰਹੇ ਆ ਧੱਕੇ ਨਾਲ 600 ਰੁਪਈਏ ਦੀ, ਤਾਂ ਜਿਹੜੇ ਪ੍ਰਾਈਵੇਟ ਡੀਲਰ ਆ ਉਹ ਤਾਂ ਇੱਕ ਨਾ ਇੱਕ ਦੇ ਰਹੇ ਆ। ਇਹ ਖਾਸ ਕਰਕੇ ਜਿਹੜੀ ਐਫਕੋ ਆ ਉਹ ਦੇ ਰਹੇ ਆ। ਜਿਹੜਾ ਐਫਕੋ ਦਾ ਪ੍ਰਧਾਨ ਆਪਣੇ ਲੁਧਿਆਣਾ ਜ਼ਿਲ੍ਹੇ ਦਾ ਅਫਸਰ ਆ, ਨਾ ਤਾਂ ਉਹ ਪੰਜਾਬ ਦਾ, ਬਾਹਰਲੀ ਸਟੇਟ ਦਾ ਹੈਗਾ, ਨਾ ਤਾਂ ਉਹਨੂੰ ਪੰਜਾਬ ਬਾਰੇ ਪਤਾ, ਉਹ ਨਾ ਕਿਸੇ ਦੀ ਗੱਲ ਸੁਣਦਾ। ਇਹ ਜਿਹੜੀ ਧੱਕੇਸ਼ਾਹੀ ਆ, ਲੁੱਟ ਆ, ਇਹ ਕਿਸਾਨਾਂ ਦੀ ਅਸੀਂ ਹੋਣ ਨਹੀਂ ਦੇਣੀ। ਮੇਰੀ ਕਿਸਾਨ ਵੀਰਾਂ ਨੂੰ ਵੀ ਬੇਨਤੀ ਆ, ਕਿਤੇ ਵੀ ਸੁਸਾਇਟੀਆਂ 'ਚ ਜਾਂ ਕੋਈ ਵੀ ਦੁਕਾਨ ਵਾਲਾ ਤੁਹਾਨੂੰ ਇਹ ਨਾਲ ਸਮਾਨ ਦਿੰਦਾ, ਦੁਕਾਨ ਵਾਲਿਆਂ ਦੀ ਤਾਂ ਮਜਬੂਰੀ ਬਣ ਗਈ। ਦੁਕਾਨ ਵਾਲਿਆਂ ਨੇ ਤਾਂ ਮੈਨੂੰ ਦੱਸਿਆ ਖੁਦ, ਉਹ ਕਹਿੰਦੇ ਬਾਈ ਸਾਨੂੰ ਵੀ ਧੱਕੇ ਨਾਲ ਸਮਾਨ ਦਿੰਦੇ ਆ। ਕਿਤੇ ਵੀ ਕੋਈ ਤੁਹਾਨੂੰ ਸਮਾਨ ਦਿੰਦਾ, ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੇ ਮਿੱਤਰ ਆ। ਕਈ ਵਾਰੀ ਕਿਸਾਨਾਂ ਦੇ ਮਨ 'ਚ ਵੀ ਇਹ ਗੱਲ ਹੋ ਜਾਂਦੀ ਆ ਵੀ ਜੇ ਅਸੀਂ ਯੂਨੀਅਨ ਵਾਲਿਆਂ ਨੂੰ ਕਹਿਤਾ ਵੀ ਕਿਤੇ ਸਾਨੂੰ ਖਾਦ ਹੀ ਨਾ ਮਿਲਣੀ ਬੰਦ ਹੋ ਜੇ। ਭਰਾਵੋ, ਤੁਹਾਡੀ ਅਸੀਂ ਜਮਾਂ ਸਮੱਸਿਆ ਦਾ ਹੱਲ ਕਰਕੇ ਜਾਵਾਂਗੇ।
ਤੇ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੰਦਾ ਬਈ ਇਹ ਜਿਹੜੀ ਲੁੱਟ ਆ ਕਿਸਾਨਾਂ ਦੀ ਬੰਦ ਕੀਤੀ ਜਾਵੇ। ਅੱਡੋ ਅੱਡ ਤਰੀਕਿਆਂ ਨਾਲ ਕਰਦੇ ਆ, ਮਾਰਕਫੈਡ ਆ, ਉਹ ਨਾਲ ਫੀਡ ਦਿੰਦੀ ਆ। ਚਲੋ ਫੀਡ ਤਾਂ ਪਸ਼ੂਆਂ ਵਾਲੇ ਲੈ ਵੀ ਜਾਂਦੇ ਆ, ਪਰ ਧੱਕੇ ਨਾਲ ਕੋਈ ਚੀਜ਼ ਦੇਣੀ ਨਾਲ ਉਹ ਬਹੁਤ ਮਾੜੀ ਗੱਲ ਆ। ਹੋਰ ਕਈ ਸਲਫਰ, ਪੋਟਾਸ ਬਹੁਤ ਯਾਨੀ ਕਿ ਖਾਦ ਦੇ ਨਾਲ ਕਿਸਾਨਾਂ ਦੇ ਸਿਰ ਮੜ੍ਹਿਆ ਜਾ ਰਿਹਾ। ਜਿਹੜੇ ਗਰੀਬ ਕਿਸਾਨ ਆ 2-2.5 ਏਕੜ ਵਾਲੇ, ਉਹ ਦੱਸੋ ਕੀ ਕਰਨ? ਮੇਰੀ ਫੇਰ ਸਾਰਿਆਂ ਨੂੰ ਬੇਨਤੀ ਆ ਵੀ ਸਾਡੇ ਨਾਲ ਸੰਪਰਕ ਕਰੋ, ਅਸੀਂ ਇਹ ਚੀਜ਼ ਦਾ ਵਿਰੋਧ ਕਰਾਂਗੇ, ਇਹਦੇ ਵਿਰੁੱਧ ਆਵਾਜ਼ ਉਠਾਵਾਂਗੇ, ਤੁਸੀਂ ਸਾਡਾ ਸਾਥ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।